ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਗ ਨਸ਼ਿਆਂ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਪਿਛਲੇ ਸਮੇਂ ਚ ਵੀ ਅਸੀਂ ਕਾਫੀ ਵੱਡੀਆਂ ਰਿਕਵਰੀਆਂ ਤੁਹਾਡਾ ਨਾਲ ਸ਼ੇਅਰ ਕੀਤੀਆਂ ਹੁਣ ਵੀ ਇੱਕ ਬੜੀ ਅੱਛੀ ਕਮਰਸ਼ਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਉਹ ਇਸਾਂ ਚ 3 ਕਿਲੋ 100 ਗ੍ਰਾਮ ਜਿਹੜੀ ਹੈ ਹਿਰੋਇਨ ਮਿਲੀ ਹੈ ਤੇ ਕਾਲਟੋਕਾਰਤ ਕੁਝ ਗ੍ਰਾਮਨੀ ਹੈ ਇਹਦੇ ਚ ਜਿਹੜਾ ਪਹਿਲਾ ਕੇਸ 52 ਨੰਬਰ 68 ਦੇ ਦੌਰ ਚ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਦਿਲਖ ਕੁਲਵਿੰਦਰ ਸਿੰਡੂ ਫੜਿਆ ਸੀ ਕਿ 1 ਕਿਲੋ 12 ਗ੍ਰਾਮ ਫੜੀਗੇ ਸੀ ਥਾਣਾ ਘਰੰਡੇ ਦਾ ਰਹਿਣ ਵਾਲਾ ਸੀਗਾ ਉਹਦੇ ਜਦੋਂ ਅਸੀਂ ਲਿੰਕੇਜਸ ਦੇ ਵਿੱਚ ਚੱਲੇ ਆ ਉਹਦੇ ਤੇ ਸਾਡੇ ਇਨਸਪੈਕਟਰ ਸੀ ਆਈਏ ਮੋਲਕਦੀਪ ਤੇ ਉਹਨਾਂ ਦੀ ਜਿਹੜੀ ਟੀਮ ਹੈ ਅੰਡਰ ਸੁਪਰਵੀਜ਼ਨ ਆਫ ਡੀਸੀਪੀ ਡੀ ਸਾਹਿਬ ਜਗਵਿੰਦਰ ਸਿੰਘ ਸਾਡੇ ਜਿਹੜੇ ਹੈਗੇ ਨੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਦੇ ਦੋਨੋ ਕੇਸਾਂ ਦੀ ਜਿਹੜੀ ਸੁਪਰਵੀਜ਼ਨ ਕਰ ਰਹੇ ਸੀ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਨਾਲ ਉਹਨਾਂ ਦੇ ਦੂਸਰੇ ਕੇਸ ਸੀਗੇ ਵਿਸ਼ਾਲ ਜੀ ਜੀ ਸਾਡੇ ਏਡੀਸੀਪੀ ਵਨ ਤੇ ਵਿਸ਼ਪਾਲ ਜੀ ਜਿਹੜੇ ਏਸੀਪੀ ਸੈਂਟਰਲ ਨੇ ਤੇ ਐਸਐਚਓ ਇਸਲਾਮਾਬਾਦ ਉਹਦਾ ਪਹਿਲਾ ਕੇਸ ਹੈ ਸੀਆਈਏ ਵਾਲਾ ਉਹਦੇ ਕੇਸ ਇਹ ਰਵਿੰਦਰ ਤੋਂ ਬਾਅਦ ਚੁਸ ਸੁਖਦੇਵ ਨੂੰ ਅਸੀਂ ਫੜਿਆ ਉਹਨੂੰ ਨਾਮਿਨੇਟ ਕੀਤਾ ਸੀ ਉਹਦੇ ਤੋਂ 2 ਕਿਲੋ ਹਿਰੋਇਨ ਗ੍ਰਾਮ ਕੀਤੀ ਗਈ ਹੈ ਇਹ ਜੇਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ ਸਮਕਦਰ ਨਾਲ ਡਾਇਰੈਕਟਲੀ ਇਨ ਟੈਕ ਸੀਗਾ ਔਰ ਇਹ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈ residense ਬਦਲੀ ਹੈ ਔਰ ਹਰ ਵਾਰੀ ਜਿਹੜੇ ਬਾਰਡਰ ਦੇ ਨਾਲ ਦੇ ਪਿੰਡਾ ਉਹਨਾਂ ਕੀ ਆਪਣੀ ਰਹਿਸ਼ ਚੇਂਜ ਕਰਦਾ ਰਿਹਾ ਪਹਿਲਾਂ ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦੇ ਸੀਗਾ ਉਸ ਤੋਂ ਬਾਅਦ ਪਿੰਡ ਅਵਾਨ ਵਸਾਉ ਵਸੂ ਇਹ ਹੋਂਦ ਤਨ ਆਖੁਰਦੇ ਇਸ ਕਰੰਡਾ ਬੇਸਿਕਲੀ ਇਹ ਇਸ ਕਰਕੇ ਆਪਣੀ ਜਿਹੜੀ ਚੇਂਜ ਕਰਦਾ ਸੀ ਰੈਸ਼ ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੇ ਤੇ ਇਹ ਕਾਫੀ ਦੇਰ ਤੋਂ ਇੱਕ ਅਮ ਇਹਦੇ ਦਸਵੰਤ ਮੁਤਾਬਕ ਜਿਹੜੇ ਮੁੱਢਲੀ ਪੁਛ ਵਿੱਚ ਆਇਆ ਕਿ ਇਹ ਕੰਮ ਕਰ ਰਿਹਾ ਹੈ ਤੇ ਇਹ ਜਿਹੜੇ ਬੰਦੇ ਦੀ 86 ਸਾਲ ਦੀ ਇਹਦੀ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਮੌਟਰ ਜੋਤੇ ਰਹਿਣ ਕਰਕੇ ਨੇ ਆਪਣੇ ਜਿਹੜੇ ਆ ਚੂਕੇ ਪਾਸੇ ਪਾਕਿਸਤਾਨ ਬਣਾਏ ਹੈ ਉੱਚ ਡਰਗਰੀਟ ਚ ਐਕਟਿਵ ਕੰਮ ਕਰ ਰਿਹਾ ਔਰ ਡਿਟੈਕਸ਼ਨ ਤੋਂ ਬਚਿਆ ਰਿਹਾ ਇਸ ਤੱਕ ਕਿ ਆਪਾਂ ਦੀ ਪ੍ਰੀਵਿਅਸ ਹਿਸਟਰੀ ਦੇਖੀਏ ਦੇ ਖਿਲਾਫ ਕੋਈ ਪੁਰਾਣਾ ਕੇਸ ਨਹੀਂ ਹੈ ਪਰ ਕਾफी ਦੇਰ ਤੋਂ ਕਰ ਰਿਹਾ ਔਰ ਅਲੱਗ-ਅਲੱਗ ਐਡਰੈਸ ਚੇਂਜ ਕਰ ਰਿਹਾ ਦੂਸਰਾ ਜਿਹੜਾ ਕੇਸ ਹੈ ਉਹਦੇ ਚ ਜਿਹੜੇ ਆ ਚਾਰ ਦੋਸ਼ੀ ਫੜੇ ਗਏ اسلامਾਬਾਦ ਪੁਲਿਸ ਸਟੇਸ਼ਨ ਨੂੰ ਦੇ ਅੰਡਰਕਾਟ ਜਿਹੜਾ ਫਰਜ਼ਾ ਦਰਜ ਹੋਇਆ ਮਨਪ੍ਰੀਤ ਇਲੀਆ ਸਕੋਰਾ ਇਹ ਫੜਿਆ ਗਿਆ ਮੇਨ ਜਿਹੜਾ ਚੂਸਡ ਹੈ ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਡੀਆਰਪੀ ਥਾਣੇ ਅੰਮ੍ਰਿਤਸਰ ਦੇ ਵਿੱਚ ਇਸ ਕੇਸ ਦੇ ਵਿੱਚ 1 ਕਿਲੋ ਤੇ 50 ਗ੍ਰਾਮ ਰਿਕਵਰੀ ਹੋਈ ਹੈ ਨਾਲ ਇਹਦੇ ਆਲਟੋ ਕਾਰ ਵੀ ਫੜੀ ਗਈ ਹੈ ਔਰ ਜਿਹੜਾ ਮਨਪ੍ਰੀਤ ਗੋਰੇ ਦੇ ਪੁੱਛਦੇ ਤੋ ਇਹ ਗੱਲ ਸਾਹਮਣੇ ਆਈ ਇਹਦਾ ਸਾਕਾ ਮਾਮਾ ਹੈ ਕੋਪਾਲ ਸਿੰਘ ਉਹ ਰਹਿਣ ਵਾਲਾ ਵੈਸੇ ਪਿੱਛੋਂ ਹਰੀਕੇ ਤਰਨਤਾਰਨ ਦਾ ਕਿਉਂਕਿ ਮਨਪ੍ਰੀਤ ਵੀ ਆਪ ਜਿਹੜਾ ਹੈਗਾ ਥਾਣੇ ਖਾਲੜੇ ਦੇ ਵਿੱਚ ਹੀ ਇਹਦਾ ਪਿੰਡ ਹੈ ਪਾウダー ਦੇ ਨੇੜੇ ਔਰ ਉਹ ਹਰੀਕੇ ਦਾ ਐਵੇਂ ਪਿੱਛੇ ਰਹਿਣ ਵਾਲਾ ਕੋਪਾਲ ਸਿੰਘ ਪਰ ਹੁਣ ਰਾਜਸਥਾਨ ਚ ਰਹਿ ਰਿਹਾ ਬੇਸਿਕਲੀ ਕੋਪਾਲ ਸਿੰਘ ਹੀ ਮਾਸਟਰਮਾਈਂਡ ਏ ਜਿਹ ਚ ਉੱਪਰ ਤੇ ਆਇਆ ਇਸ ਇਨਵੈਸਟੀਗੇਸ਼ਨ ਚ ਉਹਦੇ ਬਾਅਦ ਪਾਕਿਸਤਾਨ ਨਾਲ ਸੰਬੰਧ ਸੀ ਉਸ ਤੋਂ ਬਾਅਦ ਉਹ ਇੱਥੇ ਦਰਸ਼ਨ ਦੰਦਾ ਸਿੰਘ ਜਿਹੜਾ ਲੋਕੇਸ਼ਨ ਪਾਉਂਦਾ ਸੀ ਮੰਤਰੀ ਤੁਹਾਨੂੰ ਫਿਰ ਇਹ ਜਾ ਕੇ ਕਨਸਾਈਨਮੈਂਟ ਚੁੱਕ ਕੇ ਪਿਆ ਕੇ ਦੰਦੇ ਸੀਗੇ ਮੰਤਰੀ ਦੇ ਨਾਲ ਜਿਹੜਾ ਦੂਜਾ ਸਾਥੀ ਹੈ ਅਮਰਪਾਲ ਸਿੰਘ ਐਲੀਸਪਾਲ ਇਹ ਵੀ ਸੇਮ ਪਿੰਡ ਦਾ ਦਲੀਰੀ ਪਿੰਡ ਹੈ ਥਾਣਾ ਖਾਲਦਾ ਕਰਨਤਾਰਨ ਦੇ ਵਿੱਚ ਦੋਨਾਂ ਦਾ ਇਹ ਦबई ਤੋਂ ਵਾਪਸ ਆਇਆ ਜਿਹਦਾ ਅਮਰਤਪਾਲ ਹੈ ਤੇ ਅਮਰਤਪਾਲ ਦਾ ਸੰਬੰਧ ਭਾਰਤ ਐਲੀਅਸ ਪਾਲੋ ਹੈ ਇਹ ਪੀਐਸ ਖਾਲਨਾ ਤਰਨਤਨ ਦਾ ਹੀ ਰਹਿਣ ਵਾਲਾ ਹੈ ਇਹ ਕਾਫੀ ਐਕਟਿਵ ਸਮਗਲਰ ਹੈ ਜੋ ਉਹਦੀ ਪੁੱਛਗਿੱਛ ਪਤਾ ਲੱਗਿਆ ਔਰ ਕਾਫੀ ਸਮੇਂ ਤੋਂ ਇਹ ਕਨਸਾਈਨਮੈਂਟਸ ਪਾਕਿਸਤਾਨ ਦੇ ਥਰੂ ਜਿਹੜੇ ਅਮਰਤਪਾਲ ਨੂੰ ਵਰਤਾ ਸੀਗਾ ਇਹ ਅਮਰਤਪਾਲ ਤੇ ਮਨਪ੍ਰੀਤ ਇਕੱਠੇ ਹੋ ਕੇ ਕੰਮ ਕਰ ਰਹੇ ਸੀਗੇ ਚਾਹੇ ਇਹਨਾਂ ਦੇ ਜਿਹੜੇ ਸੋਰਸ ਡਿਫਰੈਂਟ ਸੀਗੇ ਬਟ ਇਹ ਯੂਸ ਟੂ ਕਲੈਕਟ ਦੀ ਕਨਸਾਈਨਮੈਂਟ ਕਰਿਓ ਕੇ ਔਰ ਜਿਹੜਾ ਇਹਦੇ ਨਾਲ ਤੀਜਾ ਬੰਦਾ ਲਵਦੀ ਪੇਲੀਅਸ ਲੱਭਾ ਇਹ ਵੀ ਖਾਲਾ ਦੇ ਥਾਣੇ ਦੇ ਵਿੱਚ ਹੀ ਤਰਨ ਤਰਨ ਦਾ ਹੀ ਰਹਿਣ ਵਾਲਾ ਹੈ ਹਰਪਾਲ ਪਾਲਾ ਇਹ ਵੀ ਖਾਲਾ ਤਰਨ ਤਰਨ ਦਾ ਹੀ ਰਹਿਣ ਵਾਲਾ ਹੈ ਇਹਨਾਂ ਦੇ ਖਿਲਾਫ ਜਿਹੜੇ ਪੁਰਾਣੇ ਕੇਸ ਜਿਸਵਾਏ ਅਮਰਪਾਲ ਦੇ ਤੇ ਮਨਪ੍ਰੀਤ ਦੇ ਦੋਨੋਂ ਦੂਜਿਆਂ ਦੇ ਨਹੀਂ ਹੈਗੇ ਤੇ ਇਹਨਾਂ ਦੀ ਜਿਹੜੀ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਬਿਲਕੁਲ ਬਾਰਡਰ ਦੇ ਉੱਤੇ ਲੱਗਦੀਆਂ ਆ ਉਹਦੇ ਕਰਕੇ ਇਹਨਾਂ ਨੂੰ ਬੜਾ ਐਡਵਾਂਟੇਜ ਰਿਹਾ ਕਦੇ ਬੰਬੀ ਤੇ ਲੈ ਆਏ ਕਦੇ ਕਿਤੇ ਲੋਕੇਸ਼ਨ ਦੇ ਦਿੱਤੀ ਭਾਰਤ ਪਾਲੋ ਜਿਹੜਾ ਹੈਗਾ ਉਹ ਮੈਸਿਕਲੀ ਇਹਨਾਂ ਨੂੰ ਡਰਾਈਵ ਕਰਦਾ ਰਿਹਾ ਤੇ ਉੱਥੋਂ ਇਹਦਾ ਮਾਮਾ ਜਿਹੜਾ ਕੁਪਾਲ ਸਿੰਘ ਸੋ ਇਹਦੇ ਵਿੱਚ ਜਿਹੜੀ ਅਗਲੀ ਪੁੱਛਗਿੱਛ ਚੱਲ ਰਹੀ ਆ ਹੁਣ ਦੋ ਬੰਦੇ ਸਾਨੂੰ ਚਾਹੀਦੇ ਐ ਇੱਕ ਕੁਪਾਲ ਸਿੰਘ ਇਹਦਾ ਮਾਮਾ ਜਿਹੜਾ ਰਾਜਸਥਾਨ ਰਹਿ ਰਿਹਾ ਤੇ ਭਾਰਤ ਜਿਹੜਾ ਕਿ ਕਾਫੀ ਕੇਸਿਸ ਦੇ ਵਿੱਚ ਪਤਾ ਲੱਗਿਆ ਉੱਥੇ ਲੋਕਲ ਪੁਲਿਸ ਨੂੰ ਵੀ ਵੌਂਟਡ ਹੈ ਸੋ ਇਹਦੇ ਤੇ ਜਿਹੜਾ ਮੇਨ ਅਗੇ ਬੈਕਵਰਡ ਫਾਰਵਰਡ ਲਿੰਕ ਹੈ ਤੇ ਡਰਗ ਐਂਗਲ ਜਿਹੜਾ ਰਹਿੰਦਾ ਉਸ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਅੱਛੀ ਕਾਰਗੁਜ਼ਾਰੀ ਹੈ ਡਰਗ ਫੌਂਟ ਤੇ ਜੇ ਆਪਾਂ ਟੋਟਲ ਦੇਖੀਏ ਤਾਂ ਆਪਣੇ 5 ਬੰਦੇ ਫੜੇ ਗਏ ਔਰ 3 ਕਿਲੋ ਤੇ ਜਿਹੜੀ ਹੈਗੀ 100 ਗ੍ਰਾਮ ਤੇ ਜਿਹੜਨ ਪੜ੍ਹੇ